ਸਾਵਣ ਦਾ ਮਹੀਨਾ।
ਜੀ।
ਆਪਾਂ ਜੇ ਗੱਲ ਕਰੀਏ ਆਪਣੇ ਪੰਜਾਬ ਦੀ, ਤੇ ਪੰਜਾਬ ਦੇ ਵੀ ਵੱਖ-ਵੱਖ ਪਿੰਡਾਂ 'ਚ, ਕਸਬਿਆਂ 'ਚ, ਸ਼ਹਿਰਾਂ ਵਿੱਚ ਵੀ ਇੱਕ ਇਸ ਮਹੀਨੇ ਵਿੱਚ ਜੋ ਤੀਆਂ ਦਾ ਤਿਉਹਾਰ ਹੈ, ਇਹ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ, ਪੀਂਘਾਂ ਝੂਟੀਆਂ ਜਾਂਦੀਆਂ, ਗਿੱਧਾ ਪਾਇਆ ਜਾਂਦਾ, ਗੀਤ ਗਾਏ ਜਾਂਦੇ ਨੇ।
ਜੀ।
ਇਹਦਾ ਇਤਿਹਾਸ ਕੀ ਹੈ ਕਿ ਇਹ ਜੋ ਤੀਆਂ ਦਾ ਤਿਉਹਾਰ ਹੈ, ਸਾਡੇ ਕਿਸੇ ਧਰਮ ਦੇ ਇਤਿਹਾਸ ਦੇ ਨਾਲ ਸੰਬੰਧਿਤ ਜਾਂ ਜੁੜਿਆ ਹੋਇਆ ਹੈ?
ਇਹਦੇ ਸੰਬੰਧੀ ਜਾਣਕਾਰੀ ਤਾਂ ਇਹ ਹੈ ਜੀ, ਨੰਬਰ 1, ਸਭ ਤੋਂ ਪਹਿਲਾਂ ਤਾਂ ਇਹ ਬੜਾ ਲੱਜਤਾ ਦਾ ਭਰਿਆ ਤਿਉਹਾਰ ਹੈ
ਜੀ।
ਔਰ ਬੇਸ਼ਰਮੀ ਦਾ ਤਿਉਹਾਰ ਹੈ। ਕਾਰਨ ਇਹ ਸੀ ਜੀ, ਸਾਉਣ ਦੇ ਮਹੀਨੇ ਵਿੱਚ ਜਿਹੜੇ ਨਵਾਬ ਸੀਗੇ, ਉਹ ਆਪ ਦੀ ਮੌਜ ਮਸਤੀ ਦੇ ਵਾਸਤੇ ਉਹ ਉੱਥੇ ਦੇਖਣਾ ਚਾਹੁੰਦੇ ਸੀ ਕਿ ਕਿਹੜੀ ਸੁੰਦਰ ਲੜਕੀ ਹੈ ਜਾਂ ਕਿਹੜੀ ਨਹੀਂ। ਇਸ ਦਿਨ ਜਿਹੜੇ ਕੱਪੜੇ ਪਾਏ ਹੁੰਦੇ ਸੀ ਸਰੀਰ ਦੇ, ਸਾਰੇ ਕੱਪੜੇ ਚੌਂਕ ਦੇ ਵਿੱਚ ਲੁਹਾਏ ਜਾਂਦੇ ਸੀ ਲੜਕੀਆਂ ਦੇ।
ਅੱਛਾ ਜੀ।
ਉਹ ਕੱਪੜੇ ਲੁਹਾ ਕੇ ਫਿਰ ਨਾਚ ਕਰਾਇਆ ਜਾਂਦਾ ਸੀ, ਜਿੱਦਾਂ ਅੱਜ ਕੱਲ੍ਹ ਕੁੜੀਆਂ ਪੀਂਘਾਂ ਝੂਟਦੀਆਂ, ਉਦੋਂ ਪੀਂਘਾਂ ਨਹੀਂ ਸੀ, ਉਦੋਂ ਨੱਚਦੀਆਂ ਸੀ।
ਜੀ।
ਉਹ ਫਿਰ ਨੱਚਦੇ ਟਾਈਮ ਜਿਸ ਲੜਕੀ ਜਾਂ ਉਹਨੂੰ ਅਸ਼ਲੀਲ ਪੁਣੇ ਚ ਉਹਨੂੰ ਉਹ ਵਧੀਆ ਲੱਗਣੀ, ਉਹ ਲੜਕੀ ਨੂੰ ਉਹ ਨਾਲ ਲੈ ਜਾਂਦੇ ਸੀ ਔਰ ਉਹਨੂੰ ਵਾਪਸ ਨਹੀਂ ਸੀ ਭੇਜਦੇ, ਉਹ ਉਹਨਾਂ ਦੀ ਸੀ।
ਤੇ ਬਾਬਾ ਜੀ, ਅੱਜ ਕੱਲ੍ਹ